ਅਥਾਹ ਅਗਨਤ ਅਤੁੱਲੈ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ। ਜੁਗੋ ਜੁਗ ਅਟਲ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਤਿਗੁਰ ਕਲਗੀਧਰ ਪਿਤਾ ਜੀ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ ਗੁਰੂ ਚਰਨਾਂ ਦੇ ਵਿੱਚ ਇਕੱਤਰ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬੜੇ ਹੀ ਵਡਭਾਗੇ ਹੋ ਜੋ ਕਿ ਆਪਣੇ ਬਾਬਿਆਂ ਦੇ ਪੁਰਬ ਮਨਾਉਂਦੇ ਹੋ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਪਿਛਲੇ ਦਿਨਾਂ ਦੇ ਵਿੱਚ ਆਪਾਂ ਆਨੰਦਾਂ ਦੀ ਪੁਰੀ ਦਾ ਇਤਿਹਾਸ ਵਿਚਾਰਿਆ, ਫਿਰ ਚਮਕੌਰ ਦੀ ਗੜ੍ਹੀ ਦਾ ਇਤਿਹਾਸ, ਫਿਰ ਨਿਹੰਗ ਖਾਂ ਦਾ ਇਤਿਹਾਸ। ਕੱਲ੍ਹ ਦੇ ਦਿਨ ਆਪਾਂ 7 ਪੋਹ ਦੇ ਸਵੇਰ ਤੋਂ ਲੈ ਕਰਕੇ ਕੁੰਮੇ ਮਾਸ਼ਕੀ ਦੀ ਝੌਂਪੜੀ ਦਾ ਸਾਰਾ ਇਤਿਹਾਸ ਵਿਚਾਰ ਕੀਤੀ। ਫਿਰ ਗੰਗੂ ਬ੍ਰਾਹਮਣ ਦੇ ਗ੍ਰਹਿ ਵਿਖੇ, ਫਿਰ ਮੋਰਿੰਡਾ ਥਾਣਾ ਤੇ ਫਿਰ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਠੰਡੇ ਬੁਰਜ ਦੇ ਵਿੱਚ ਕੱਟੀ ਹੈ। ਫਿਰ ਆਪਾਂ ਵਿਚਾਰਿਆ ਕਿਵੇਂ ਮੋਤੀ ਮਹਿਰਾ ਲਾਲਾਂ ਨੂੰ ਦੁੱਧ ਪਿਆਉਣ ਦੀ ਸੇਵਾ ਕਰਦਾ ਹੈ ਔਰ ਫਿਰ ਕਿਸ ਤਰ੍ਹਾਂ 11 ਪੋਹ ਨੂੰ, 12 ਪੋਹ ਨੂੰ, 13 ਪੋਹ ਨੂੰ ਸਾਹਿਬਜ਼ਾਦਿਆਂ ਦੀਆਂ ਤਿੰਨ ਪੇਸ਼ੀਆਂ ਹੁੰਦੀਆਂ ਹਨ। ਅੱਜ 13 ਪੋਹ ਦਾ ਇਤਿਹਾਸ ਵਿਚਾਰਨਾ ਹੈ। ਇਤਿਹਾਸ ਵਿਚਾਰਨ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਕਲਗੀਧਰ ਪਿਤਾ ਜੀ ਦੇ ਚਰਨਾਂ ਦਾ ਧਿਆਨ ਧਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜਗਤ ਗੁਰੂ ਜਗਤ ਮਾਤਾ, ਮਾਤਾ ਗੁਜਰ ਕੌਰ ਜੀ ਦੇ ਪਰਥਾਏ। ਇੱਕ ਕਵੀ ਦੀਆਂ ਚਾਰ ਸਤਰਾਂ ਮੈਂ ਆਪ ਨਾਲ ਸਾਂਝੀਆਂ ਕਰਕੇ ਫਿਰ ਇਤਿਹਾਸ ਵੱਲ ਚੱਲਣਾ ਹੈ। ਸਾਹਿਬਜ਼ਾਦੇ ਏਡੀਆਂ ਵੱਡੀਆਂ ਕੁਰਬਾਨੀਆਂ ਕਿਵੇਂ ਕਰ ਗਏ? ਗੁਰਦੇਵ ਮਾਤਾ, ਗੁਰਦੇਵ ਪਿਤਾ।
ਜਦੋਂ ਤੀਸਰੇ ਦਿਨ ਮਾਤਾ ਗੁਜਰ ਕੌਰ ਜੀ ਦੇ ਕੋਲੋਂ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਆਏ ਨਾ, ਜਦੋਂ ਸਾਹਿਬਜ਼ਾਦੇ ਤੁਰਨ ਲੱਗੇ ਸੀ ਤੇ ਮਾਤਾ ਗੁਜਰ ਕੌਰ ਜੀ ਨੇ ਫਿਰ ਤੁਰਨ ਲੱਗਿਆਂ ਆਖਿਆ, ਦੇਖਿਓ ਬੱਚਿਓ, ਬੜੇ ਲਾਲਚ ਦਿੱਤੇ ਜਾਣਗੇ ਤੁਹਾਨੂੰ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਲਾਲ ਜੇ, ਕਿਤੇ ਡੋਲ ਨਾ ਜਾਇਓ। ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਚਾਂਦਨੀ ਚੌਂਕ ਵਿਖੇ ਸੀਸ ਕਟਵਾ ਦਿੱਤਾ, ਸੀਸ ਦੀਆ ਪਰ ਸਿਰ ਨਾ ਦੀਆ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਦੇਵਤਿਆਂ ਨੇ ਜੈ ਜੈਕਾਰ ਕੀਤੀਆਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਰਗਾਹ ਵਿੱਚ ਪਹੁੰਚਦੇ ਹਨ। ਅੱਜ ਨੀਹਾਂ 'ਚ ਚਿਣਨ ਦਾ ਹੁਕਮ ਹੋ ਗਿਆ। ਕੱਲ੍ਹ ਆਪਾਂ ਸਾਰੀਆਂ ਦਲੀਲਾਂ ਦਾ ਜ਼ਿਕਰ ਕੀਤਾ ਸੀ, ਕਿਵੇਂ ਮਲੇਰਕੋਟਲਾ ਨਵਾਬ ਨੇ ਹਾ ਦਾ ਨਾਅਰਾ ਮਾਰਿਆ, ਉਹ ਸਭਾ 'ਚ ਉੱਠ ਕੇ ਚਲਿਆ ਗਿਆ, ਪੱਲਾ ਫੇਰ ਕੇ ਆਖਿਆ, ਯਾ ਅੱਲਾ ਹਕੂਮਤ ਨੂੰ ਸੁਮੱਤ ਬਖਸ਼। ਕਹਿੰਦੇ ਤੁਹਾਡਾ ਇਹ ਰਾਜ ਫਨਾ ਹੋ ਜਾਣਾ ਈ ਓ, ਏਡਾ ਜ਼ੁਲਮ ਨਾ ਕਰਿਓ, ਇਹ ਸਭ ਕੁਝ ਨਾਸ਼ ਹੋ ਜਾਣਾ ਈ ਓ। ਪਰ ਜਦੋਂ ਕਹਿੰਦੇ ਗੁਲਾਮ ਕੌਮ ਦੇ ਬੰਦੇ ਕੋਲ ਤਾਕਤ ਹੋਵੇ ਨਾ, ਉਹ ਵਧੇਰੇ ਖਤਰਨਾਕ ਹੁੰਦਾ ਜੀ। ਜਿਨ੍ਹਾਂ ਦਾ ਰਾਜ ਭਾਗ ਸੀ ਉਹ ਹਾ ਦਾ ਨਾਅਰਾ ਮਾਰਦੇ ਹਨ। ਜਿਹੜੇ ਗੁਲਾਮ ਕੌਮ ਦੇ ਬੰਦਿਆਂ ਕੋਲ ਤਾਕਤ ਸੀ ਨਾ ਥੋੜ੍ਹੀ ਜਿਹੀ, ਉਹਨਾਂ ਨੂੰ ਡਰ ਹੁੰਦਾ ਕਿਤੇ ਸਾਡੀ ਵਫਾਦਾਰੀ ਤੇ ਸ਼ੱਕ ਨਾ ਹੋ ਜਾਏ, ਕਿਤੇ ਸਾਡਾ ਰਾਜ ਭਾਗ ਨਾ ਖੁੱਸਦਾ ਜਾਏ। ਉਹ ਕਈ ਵਾਰੀ ਆਪਣਿਆਂ ਦਾ ਧਿਆਨ ਰੱਖਣਾ ਭੁੱਲ ਜਾਂਦੇ ਹਨ ਕਿ ਅਸੀਂ ਉਹਨਾਂ ਦਾ ਗੁਲਾਮ, ਉਹਨਾਂ ਦੀ ਵਫਾਦਾਰੀ ਕਰਨੀ ਜ਼ਰੂਰੀ ਸਮਝਦੇ ਹਨ। ਇਹ ਉਦੋਂ ਵੀ ਸੀ, ਇਹ ਅੱਜ ਵੀ ਵੇਖਣ ਨੂੰ ਹਰ ਜਗ੍ਹਾ ਇਹ ਚੀਜ਼ ਮਿਲ ਜਾਂਦੀ ਹੈ। ਸੋ ਜਦੋਂ ਚੰਦੂ ਨੇ ਆਖਿਆ, ਸੱਪ ਦੇ ਪੁੱਤ ਮਿੱਤ ਨਾ ਹੁੰਦੇ, ਭਾਵੇਂ ਚੂਲੀਆਂ ਨਾਲ ਦੁੱਧ ਪਿਆਈਏ, ਤੁੰਬਿਓਂ ਤਰਬੂਜ ਨਾ ਹੁੰਦੇ, ਭਾਵੇਂ ਮੁੱਠਾਂ ਭਰ ਖੰਡ ਪਾਈਏ। ਨੀਹਾਂ 'ਚ ਚਿਣਨ ਦਾ ਫੈਸਲਾ ਕਰ ਲਿਆ ਗਿਆ। ਜਲਾਦ ਤਿਆਰ ਹੋ ਗਏ, ਸਮਾਣੇ ਦੇ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜਿਹੜੇ ਜਲਾਲੂਦੀਨ ਜਲਾਦ ਦੇ ਭਤੀਜੇ ਲੱਗਦੇ ਸਨ, ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਸੀ।
ਚੰਦੂ ਕਹਿੰਦਾ ਜੀ ਇਹਨਾਂ ਦਾ, ਸੌਰੀ, ਸੁੱਚਾਨੰਦ ਕਹਿੰਦਾ ਜੀ ਇਹਨਾਂ ਦਾ ਸਜ਼ਾਵਾਂ ਮਾਫ ਕਰ ਦਿਓ ਇਹਨਾਂ ਦੀਆਂ, ਉਮਰ ਕੈਦ ਹੈ ਇਹਨਾਂ ਦੋਵਾਂ ਨੂੰ, ਇਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦੇਣਗੇ, ਨੀਹਾਂ 'ਚ ਚਿਣ ਦੇਣਗੇ। ਹੁਣ ਇਹਨਾਂ ਦੀ ਉਮਰ ਕੈਦ ਮਾਫ ਕਰ ਦਿੱਤੀ ਗਈ। ਦੀਵਾਰਾਂ ਚਿਣਨੀਆਂ ਸ਼ੁਰੂ ਹੋਈਆਂ। ਇਤਿਹਾਸਕਾਰ ਕਹਿੰਦਾ ਤਿੰਨ ਵਾਰੀ ਕੰਧ ਡਿੱਗੀ ਹੈ। ਜਦੋਂ ਗੋਡਿਆਂ ਤੱਕ ਕੰਧ ਆਈ ਨਾ, ਤੇ ਜਲਾਦ ਇੱਟ ਭੰਨਣ ਲੱਗਾ ਤੇ ਬਾਬਾ ਜੋਰਾਵਰ ਸਿੰਘ ਨੇ ਉੱਚੀ ਆਵਾਜ਼ 'ਚ ਕਿਹਾ, ਜਲਾਦਾ, ਵੇਖੀਂ ਕਿਤੇ ਇੱਟ ਭੰਨ ਕੇ ਨਾ ਲਾਵੀਂ, ਜੇ ਇਹ ਕੰਧ ਵਿੰਗੀ ਹੁੰਦੀ ਹੈ ਨਾ, ਤੇ ਸਾਡੇ ਗੋਡਿਆਂ ਦੀਆਂ ਚੱਪਣੀਆਂ ਤੇ ਅਸੀਂ ਮਾਰ ਕੇ ਛਿੱਲਦੇ। ਯਾਦ ਰੱਖੀਂ, ਇਹਨਾਂ ਕੰਧਾਂ ਦੇ ਉੱਤੇ ਸਿੱਖੀ ਦਾ ਮਹਿਲ ਉਸਰਨਾ ਹੈ। ਇਹ ਕੰਧ ਦੇ ਵਿੱਚ ਇੱਟ ਭੰਨ ਕੇ ਨਾ ਲਾਵੀਂ। ਜਦੋਂ ਕੋਈ ਮਹਿਲ ਬਣਦਾ ਨਾ, ਇੱਕ ਗੱਲ ਯਾਦ ਰੱਖੋ, ਉਹਦੇ ਚੋਂ ਕੁਝ ਇੱਟਾਂ ਇਹ ਫੈਸਲਾ ਕਰਦੀਆਂ ਕਿ ਸਾਨੂੰ ਡੂੰਘਾ ਨੀਹਾਂ 'ਚ ਖਪਾ ਦਿਓ, ਪਰ ਜੇ ਹਰ ਇੱਟ ਇਹ ਫੈਸਲਾ ਕਰੇ ਕਿ ਮੈਂ ਮਹਿਲ ਦੇ ਮੱਥੇ 'ਚ ਹੀ ਜਾ ਕੇ ਲੱਗਣਾ, ਮੈਂ ਤੇ ਮੋਲਡਿੰਗ ਦਾ ਹੀ ਸ਼ਿੰਗਾਰ ਬਣਨਾ ਉੱਪਰ ਲੱਗ ਕੇ, ਫਿਰ ਕਦੇ ਮਹਿਲ ਨਹੀਂ ਤਿਆਰ ਹੋ ਸਕਦਾ। ਕੁਝ ਇੱਟਾਂ ਨੂੰ ਆਪਣਾ ਆਪ ਸਮਰਪਣ ਕਰਨਾ ਪੈਂਦਾ, ਨੀਹਾਂ 'ਚ ਖਪਤ ਹੋਣਾ ਪੈਂਦਾ, ਫਿਰ ਉਹਨਾਂ ਤੇ ਇੱਕ ਬੜਾ ਵਿਸ਼ਾਲ ਮਹਿਲ ਜਿਹੜਾ ਬਣ ਜਾਂਦਾ। ਮੇਰੇ ਕਲਗੀਧਰ ਪਿਤਾ ਜੀ ਨੇ ਜਿਹੜਾ ਸਿੱਖੀ ਦਾ ਮਹਿਲ ਉਸਾਰਨਾ ਸੀ, ਜਿਹਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ ਸੀ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਿਹੜੇ ਸਾਬਤ ਸੂਰਤ ਮਰਦ ਦਾ ਖਾਕਾ ਗੁਰੂ ਨਾਨਕ ਨੇ ਆਪਣੇ ਹਿਰਦੇ 'ਚ ਬਣਾਇਆ ਸੀ, ਜਾਣ ਲਿਆ ਸੀ ਇਹਨੂੰ ਪੂਰਿਆਂ ਕਰਨਾ, ਉਹਨੂੰ ਸੰਪੂਰਨਤਾ ਤੱਕ 230 ਕੁ ਸਾਲ ਦਾ ਸਮਾਂ ਲੱਗਿਆ। ਅੱਜ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਮਹਿਲ ਨੂੰ ਪੱਕਿਆਂ ਕਰਨ ਵਾਸਤੇ ਸਿੱਖੀ ਦੇ ਮਹਿਲ ਦੇ ਵਿੱਚ, ਜੜ੍ਹਾਂ ਦੇ ਵਿੱਚ, ਨੀਹਾਂ ਦੇ ਵਿੱਚ ਆਪਣੇ ਬੱਚਿਆਂ ਦੀਆਂ ਹੱਡੀਆਂ ਦਾ ਚੂਰਮਾ ਬਣਾ ਕੇ ਪਾ ਦਿੱਤਾ ਤੇ ਆਖਿਆ, ਇਹਦੇ ਉੱਤੇ ਇੱਕ ਸਿੱਖੀ ਦਾ ਬੜਾ ਵੱਡਾ ਵਿਸ਼ਾਲ ਮਹਿਲ ਬਣੇਗਾ, ਜਿਹਦੀ ਝਲਕ ਬੜੀ ਦੂਰ ਤੱਕ ਪਏਗੀ, ਜਿਹੜਾ ਕਦੇ ਕਿਸੇ ਦੇ ਅੱਗੇ ਝੁਕੇਗਾ ਨਹੀਂ। ਫਿਰ ਇਸ ਮਹਿਲ ਦੇ ਅੱਗੇ ਕਾਬਲ ਕੰਧਾਰ ਦੇ, ਬਲਖ ਬੁਖਾਰੇ ਦੇ ਮਹਿਲ ਵੀ ਫਿੱਕੇ ਪੈ ਗਏ ਸੀ ਸਿੱਖੀ ਦੇ ਮਹਿਲ ਦੇ ਸਾਹਮਣੇ।
ਸਾਹਿਬਜ਼ਾਦਿਆਂ ਨੇ ਨੀਹਾਂ ਵਿੱਚ ਚਿਣਨਾ ਸਵੀਕਾਰ ਕੀਤਾ, ਤਾਂ ਜਾ ਕੇ ਕਿਤੇ ਗੁਰਮੁਖੋ ਸਿੱਖੀ ਦਾ ਮਹਿਲ ਬਣਿਆ। ਇੱਕ ਸੜਕ ਬਣਦੀ ਹੈ ਨਾ, ਸੜਕ ਦੇ ਉੱਤੇ ਪਹਿਲਾਂ ਮਿੱਟੀ ਪਾਈ ਜਾਂਦੀ, ਫਿਰ ਬਜਰੀ ਪਾਈ ਜਾਂਦੀ ਆ, ਫਿਰ ਉੱਤੇ ਰੂਲਾ ਫੇਰਿਆ ਜਾਂਦਾ, ਫਿਰ ਉੱਤੇ ਲੁੱਕ ਪਾਈ ਜਾਂਦੀ ਆ, ਫਿਰ ਰੋਡ ਬਣਦਾ। ਮੇਰੇ ਕਲਗੀਧਰ ਪਿਤਾ ਜੀ ਨੇ ਖਾਲਸੇ ਦਾ ਸੰਸਾਰ ਤੋਂ ਨਿਰੰਕਾਰ ਤੱਕ ਇੱਕ ਰਸਤਾ ਬਣਾਉਣਾ ਸੀ। ਉਸ ਜਿਹੜਾ ਸੰਸਾਰ ਤੋਂ ਨਿਰੰਕਾਰ ਤੱਕ ਰੋਡ ਬਣਿਆ ਨਾ, ਉਸ ਰੋਡ ਦੇ ਵਿੱਚ ਮੇਰੇ ਕਲਗੀਧਰ ਪਿਤਾ ਜੀ ਨੇ ਆਪਣੇ 40 ਸਿੱਖਾਂ ਦੀਆਂ ਹੱਡੀਆਂ ਦਾ ਚੂਰਮਾ ਬਣਾ ਕੇ ਪਾਇਆ। ਉੱਥੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦਾ ਖੂਨ ਪਾਇਆ ਤੇ ਉਸ ਰੋਡ ਨੂੰ ਪੱਕਾ ਕੀਤਾ ਕਲਗੀਧਰ ਪਿਤਾ ਜੀ ਮਹਾਰਾਜ ਸ਼ਹਿਨਸ਼ਾਹ ਨੇ। ਸਤਿਗੁਰ ਮਹਾਰਾਜ ਆਖਦੇ ਸਨ ਕਿ ਜਿੰਨਾ ਮੇਰੇ ਬੱਚਿਆਂ ਦਾ ਖੂਨ ਚਮਕੌਰ ਵਿੱਚ ਡੁੱਲ੍ਹੇਗਾ, ਜਿੰਨੀਆਂ ਕੀੜੀਆਂ ਇਹਨਾਂ ਦੇ ਮਾਸ ਦੀਆਂ ਟੋਟੇ ਬੋਟੀਆਂ ਨੂੰ ਥੱਲੇ ਜੜ੍ਹਾਂ ਤੱਕ ਲੈ ਕੇ ਜਾਣਗੀਆਂ, ਸਿੱਖੀ ਦੇ ਮਹਿਲ ਦੀਆਂ ਓਨੀਆਂ ਹੀ ਡੂੰਘੀਆਂ ਜੜ੍ਹਾਂ ਹੋਣਗੀਆਂ। ਅੱਜ ਗੋਡਿਆਂ ਦੀਆਂ ਚੱਪਣੀਆਂ ਜਲਾਦ ਨੇ ਤੇਸੀ ਮਾਰ ਕੇ ਲਾਹ ਦਿੱਤੀਆਂ। ਦੀਵਾਰ ਚਿਣਦੇ ਰਹੇ। ਮੈਂ ਬੜੇ ਸੰਖੇਪ ਜ਼ਿਕਰ ਕਰਨਾ ਕਿਉਂਕਿ ਇਤਿਹਾਸ ਬੜਾ ਲੰਮਾ ਹੈ। ਜਦੋਂ ਠੋਡੀਆਂ ਤੇ ਕੰਧ ਪਹੁੰਚਦੀ ਹੈ ਨਾ, ਤੇ ਜਦੋਂ ਕੰਧ ਤੀਸਰੀ ਵਾਰ ਡਿੱਗਦੀ ਹੈ, ਸਾਹਿਬਜ਼ਾਦੇ ਬੇਹੋਸ਼ ਹੋ ਗਏ। ਪਾਣੀ ਦਾ ਛਿੱਟਾ ਮਾਰਿਆ ਗਿਆ, ਹੋਸ਼ ਵਿੱਚ ਲਿਆਂਦਾ ਗਿਆ। ਫਿਰ ਆਖਿਆ, ਬੱਚਿਓ, ਉਹ ਵੇਖੋ ਅਸਮਾਨ ਦੇ ਵਿੱਚ ਤੁਹਾਨੂੰ ਇੱਲਾਂ ਉੱਡਦੀਆਂ ਨਜ਼ਰ ਆਉਂਦੀਆਂ। ਕਹਿੰਦੇ, ਦੇਖ ਲਓ, ਤੁਹਾਡੇ ਹੁਣ ਸਰੀਰ ਦੀਆਂ ਬੋਟੀਆਂ ਬੋਟੀਆਂ ਕਰਕੇ ਇੱਥੇ ਖਿਲਾਰ ਦੇਣੀਆਂ। ਇੱਲਾਂ ਆਉਣਗੀਆਂ, ਤੁਹਾਡੇ ਸਰੀਰ ਦੀਆਂ ਬੋਟੀਆਂ ਬੋਟੀਆਂ ਚੁੱਕ ਕੇ ਅੱਧ ਅਸਮਾਨ ਤੱਕ ਲੈ ਜਾਣਗੀਆਂ। ਸਾਹਿਬਜ਼ਾਦੇ ਕਹਿੰਦੇ, ਅਸੀਂ ਅੱਗੇ ਇਹ ਚਾਹੁੰਦੇ ਹਾਂ, ਇੱਲਾਂ ਆਉਣ, ਸਾਡੇ ਸਰੀਰ ਦੀਆਂ ਬੋਟੀਆਂ ਬੋਟੀਆਂ ਚੁੱਕ ਕੇ ਅੱਧ ਅਸਮਾਨ ਤੱਕ ਲੈ ਕੇ ਜਾਣ। ਤੁਸੀਂ ਮਿਣਤੀ ਕਰ ਲਿਓ, ਜਿੱਥੇ ਤੱਕ ਸਾਡੇ ਸਰੀਰ ਦੀਆਂ ਬੋਟੀਆਂ ਲੈ ਕੇ ਜਾਣਗੀਆਂ ਇੱਲਾਂ, ਸਿੱਖੀ ਦੇ ਇਸ ਧਰਤੀ ਤੇ ਏਡੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ। ਸਮਾਂ ਪਾ ਕੇ ਅੱਜ ਦੇਖੋ, ਅੱਜ ਔਰੰਗੇ ਦਾ ਇਸ ਧਰਤੀ ਤੇ ਕੋਈ ਨਾਂ ਨਹੀਂ ਲੈਂਦਾ, ਅੱਜ ਵਜ਼ੀਰ ਖਾਂ ਦਾ ਕੋਈ ਨਾਂ ਨਹੀਂ ਲੈਂਦਾ, ਲਾਹਨਤਾਂ ਹੀ ਪਾਈਆਂ ਜਾਂਦੀਆਂ। ਪਰ ਸਾਹਿਬਜ਼ਾਦਿਆਂ ਦੇ ਉਸ ਸਥਾਨ ਤੇ ਅੱਜ ਲੱਖਾਂ ਸੰਗਤਾਂ ਨਤਮਸਤਕ ਹੋਣ ਵਾਸਤੇ ਜਾਂਦੀਆਂ ਹਨ।
ਸਾਡੇ ਦੇਸ਼ ਨੇ ਵੀ ਵੀਰ ਬਾਲ ਦਿਵਸ ਦੇ ਨਾਂ ਤੇ ਇਸ ਦਿਨ ਨੂੰ ਮਨਾਉਣ ਦਾ ਫੈਸਲਾ ਕੀਤਾ। ਦੇਖੋ, ਹਰ ਚੀਜ਼ ਦੇ ਦੋ ਪੱਖ ਹੁੰਦੇ, ਇੱਕ ਨੈਗੇਟਿਵ, ਇੱਕ ਪੋਜ਼ੀਟਿਵ। ਪਰ ਮੈਂ ਕਹਿੰਦਾ ਧਰਮ ਦੇ ਨਾਂ ਤੇ ਸਾਨੂੰ ਰਾਜਨੀਤੀ ਤੋਂ ਉੱਪਰ ਉੱਠਣਾ ਚਾਹੀਦਾ। ਮੈਂ ਦੇਖਦਾ ਬੜਾ ਵਿਰੋਧ ਕਰਦੇ, ਪਾਰਟੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਕਿ ਨਾ ਜੀ ਵੀਰ ਬਾਲ ਦਿਵਸ ਕਹਿ ਦਿੱਤਾ, ਬਾਬੇ ਕਹਿਣਾ ਚਾਹੀਦਾ ਸੀ, ਸਾਡੇ ਉਹ ਬਾਬੇ ਹਨ। ਪਰ ਅਸੀਂ ਨਹੀਂ ਆਖ ਦਿੰਦੇ ਗੁਰੂ ਗੋਬਿੰਦ ਸਿੰਘ ਦੇ ਲਾਲ, ਅਸੀਂ ਨਹੀਂ ਆਖ ਦਿੰਦੇ ਗੁਰੂ ਗੋਬਿੰਦ ਸਿੰਘ ਦੀਆਂ ਮਾਸੂਮ ਜਿੰਦਾਂ। ਭਾਵ ਕਿ ਸਗੋਂ ਸਵਾਗਤ ਕਰਨਾ ਚਾਹੀਦਾ ਹੈ ਕਿ ਕਿਸੇ ਨੇ ਇੰਨੀ ਜੁਰਤ ਕੀਤੀ, ਕਿਸੇ ਨੇ ਇੰਨਾ ਹੀਆ ਕੀਤਾ, ਇੰਨੀ ਹਿੰਮਤ ਤੇ ਕੀਤੀ ਨਾ, ਇੱਕ ਕਦਮ ਤੇ ਗਾਂਹ ਤੁਰਿਆ ਨਾ ਕਿ ਸਾਹਿਬਜ਼ਾਦਿਆਂ ਦੇ ਨਾਂ ਤੇ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ। ਠੀਕ ਆ, ਤੁਸੀਂ ਬਾਬੇ ਕਹੀ ਜਾਓ, ਆਪਣਾ ਆਪਣਾ ਸਤਿਕਾਰ ਆ ਨਾ, ਆਪਾਂ ਬਾਬੇ ਕਹੀ ਜਾਂਦੇ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਪਰ ਨਾ ਮਨਾਉਣ ਨਾਲੋਂ ਤੇ ਚੰਗਾ ਨਾ ਮਨਾਇਆ ਜਾ ਰਿਹਾ। ਘੱਟ ਤੋਂ ਘੱਟ ਕੋਈ ਪੁੱਛੂਗਾ ਤੇ ਸਹੀ, ਵੀਰ ਬਾਲ ਦਿਵਸ ਕਿਹਦੇ ਨਾਂ ਤੇ ਮਨਾਇਆ ਜਾ ਰਿਹਾ? ਉਹ ਵੀਰ ਬਾਲ ਕੌਣ ਸੀ? ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 7 ਸਾਲ ਤੇ 9 ਸਾਲ ਦੇ ਲਾਲ ਸਨ। ਸੋ ਸਾਨੂੰ ਮੈਂ ਇਹ ਗੱਲ ਕਹਿਣਾ, ਧਰਮ ਦੇ ਨਾਂ ਤੇ ਨਾ, ਧਰਮ ਦਾ ਨਿਸ਼ਾਨ ਸਾਹਿਬ 1.25 ਫੁੱਟ ਉੱਚਾ ਹੈ ਅਕਾਲ ਤਖਤ ਸਾਹਿਬ ਦੇ ਸਾਹਮਣੇ, ਰਾਜਨੀਤੀ ਦਾ ਨਿਸ਼ਾਨ ਸਾਹਿਬ 1.25 ਫੁੱਟ ਨੀਵਾਂ ਹੈ। ਰਾਜਨੀਤੀ ਧਰਮ ਦੇ ਅਧੀਨ ਰਹਿਣੀ ਚਾਹੀਦੀ ਆ, ਤਾਂ ਸਾਫ਼ ਸੁਥਰੀ ਰਹੇਗੀ। ਪਰ ਜੇ ਕਿਸੇ ਨੇ ਧਰਮ ਦੇ ਨਾਂ ਤੇ ਥੋੜ੍ਹੀ ਤੁਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਰਾਜਨੀਤੀ ਉਹ ਧਰਮ ਦੇ ਉੱਤੋਂ ਦੀ ਹਾਵੀ ਕਰਕੇ ਰੱਖ ਦਿੱਤੀ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਇੱਕ ਕਦਮ ਚੱਲੋ ਗੁਰੂ ਦੇ ਦਰ ਵੱਲ ਨੂੰ, ਗੁਰੂ ਕਰੋੜਾਂ ਕਦਮ ਅਗਲਵਾਂਢੀ ਹੋ ਕੇ ਲੈਣ ਵਾਸਤੇ ਆਉਂਦੇ। ਉਹ ਇੱਕ ਕਦਮ ਉਹ ਚੱਲੇ ਤੇ ਹੈ ਨਾ, ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਦੇ ਲਾਲਾਂ ਦੇ ਨਾਂ ਤੇ ਵੀਰ ਬਾਲ ਦਿਵਸ ਮਨਾਉਣ ਦਾ ਫੈਸਲਾ ਕੀਤਾ ਤੇ ਹੈ ਨਾ। ਕੌਣ ਕਹਿੰਦਾ ਤੁਸੀਂ ਨਾ ਕਹੋ? ਤੁਸੀਂ ਕਹੀ ਜਾਓ ਕਿ ਸਾਡੇ ਬਾਬੇ ਆ, ਬਾਬਾ ਜੋਰਾਵਰ ਸਿੰਘ ਆ, ਬਾਬਾ ਫਤਿਹ ਸਿੰਘ ਆ। ਸਗੋਂ ਤੁਸੀਂ ਦੱਸੋ ਲੋਕਾਂ ਨੂੰ, ਜਿਹੜਾ ਸਰਕਾਰ ਦਿਹਾੜਾ ਮਨਾ ਰਹੀ ਨਾ ਵੀਰ ਬਾਲ ਦਿਵਸ, ਉਹ ਸਾਡੇ ਭਰਾ ਹਨ, ਉਹ ਗੁਰੂ ਗੋਬਿੰਦ ਸਿੰਘ ਦੇ ਲਾਲ ਹਨ, ਉਹ ਸਾਹਿਬਜ਼ਾਦੇ ਹਨ। ਉਹਨਾਂ ਦੀਆਂ ਭਾਵੇਂ ਸੰਸਾਰੀ ਆਯੂ ਛੋਟੀ ਸੀ, ਪਰ ਉਹਨਾਂ ਦੀ ਕੁਰਬਾਨੀ ਬਾਬਿਆਂ ਵਾਲੀ ਆ। ਆਪਾਂ ਦੱਸ ਸਕਦੇ, ਸਮਝਾ ਸਕਦੇ ਨਾ।
ਸੋ ਸਾਹਿਬਜ਼ਾਦੇ ਆਖਦੇ, ਜਿੰਨੀਆਂ ਉੱਚੀਆਂ ਸਾਡੀਆਂ ਬੋਟੀਆਂ ਲੈ ਕੇ ਜਾਣਗੇ, ਇੱਥੇ ਸਿੱਖੀ ਦੇ ਏਡੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ। ਅੱਜ ਇੱਥੇ ਸਾਹਿਬਜ਼ਾਦਿਆਂ ਨੂੰ ਹੁਕਮ ਕਰ ਦਿੱਤਾ ਗਿਆ, ਜਲਾਦ ਨੂੰ ਆਖਿਆ, ਇਹਨਾਂ ਨੂੰ ਹੁਣ ਜ਼ਿਬਾ ਕਰ ਦਿੱਤਾ ਜਾਵੇ, ਇਹਨਾਂ ਨੂੰ ਹੁਣ ਇਹਨਾਂ ਦੀਆਂ ਸਾਹ ਰਗਾਂ ਵੱਢ ਦਿੱਤੀਆਂ ਜਾਣ। ਕਿਸੇ ਨੇ ਲਿਖਿਆ, ਕਹਿੰਦੇ ਦਿਲ ਦੇ ਵਿੱਚ ਛੁਰਾ ਮਾਰਿਆ। ਕਿਸੇ ਨੇ ਲਿਖਿਆ ਛਾਤੀਆਂ ਤੇ ਗੋਡਾ ਰੱਖ ਕੇ, ਪੈਰ ਰੱਖ ਕੇ, ਸਿਰ ਤੋਂ ਫੜ ਕੇ ਤੇ ਇਸ ਤਰ੍ਹਾਂ ਸਾਹ ਰਗਾਂ ਕੱਟ ਕੇ ਦੋਨਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਫਿਰ ਲਾਸ਼ਾਂ ਸੁੱਟ ਦਿੱਤੀਆਂ ਗਈਆਂ। ਫਿਰ ਇੱਥੇ ਆਇਆ ਸੇਠ ਟੋਡਰਮਲ। ਸੇਠ ਟੋਡਰਮਲ ਕੌਣ ਸੀ? ਇਹਦਾ ਦਾਦਾ ਬੜਾ ਗਰੀਬ ਸੀ। ਇਹ ਆਇਆ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਸ਼ਨ ਕਰਨ ਅੰਮ੍ਰਿਤਸਰ ਸਾਹਿਬ। ਜਦੋਂ ਲਾਈਨ ਵਿੱਚ ਲੱਗਿਆ ਨਾ, ਤੇ ਬਾਹਰੋਂ ਲੰਮੀ ਲਾਈਨ ਲੱਗੀ, ਸੋਚਦਾ ਅੱਜ ਗੁਰੂ ਰਾਮਦਾਸ ਕੋਲੋਂ ਅਮੀਰੀ ਮੰਗ ਲਾਂਗਾ, ਅੱਜ ਗੁਰੂ ਰਾਮਦਾਸ ਪਾਤਸ਼ਾਹ ਕੋਲੋਂ ਆਹ ਦਾਤ ਮੰਗ ਲਾਂਗਾ। ਤੇ ਜਦੋਂ ਲਾਈਨ ਵਿੱਚ ਵਾਰੀ ਆਈ ਨਾ, ਤੇ ਉਹ ਸਾਰੀਆਂ ਮੰਗਾਂ ਜਿਹੜੀਆਂ ਡਿਮਾਂਡਾਂ ਸੀ, ਉਹ ਖਤਮ ਹੀ ਹੋ ਗਈਆਂ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਬਜ਼ੁਰਗੋ, ਮੰਗ ਲਓ ਜੋ ਮੰਗਣਾ। ਕਹਿੰਦੇ, ਮਹਾਰਾਜ ਬੜੀ ਕਿਰਪਾ ਕੀਤੀ, ਤੁਹਾਡੇ ਦਰਸ਼ਨ ਹੋ ਗਏ ਆ। ਮਹਾਰਾਜ ਕਹਿੰਦੇ, ਦੂਜਾ ਬਚਨ ਆ, ਮੰਗ ਲਓ। ਕਹਿੰਦੇ, ਨਹੀਂ ਮਹਾਰਾਜ, ਕੁਝ ਨਹੀਂ ਮੰਗਣਾ। ਮਹਾਰਾਜ ਫਿਰ ਕਹਿੰਦੇ ਤੀਸਰੀ ਵਾਰ, ਕਹਿੰਦੇ, ਬਸ ਮਹਾਰਾਜ ਫਿਰ ਕਿਰਪਾ ਕਰੋ, ਮੇਰੇ ਗਰੀਬ ਦੀ ਕੁੱਲੀ ਵਿੱਚ, ਮੇਰੇ ਗਰੀਬ ਦੇ ਘਰ ਵੀ ਕਿਤੇ ਚਰਨ ਪਾਇਓ। ਸਤਿਗੁਰ ਮਹਾਰਾਜ ਕਹਿੰਦੇ, ਅਸੀਂ ਜ਼ਰੂਰ ਆਵਾਂਗੇ ਤੁਹਾਡੇ ਘਰ। ਕਹਿੰਦੇ, ਮਹਾਰਾਜ ਇਕੱਲੇ ਆਓਗੇ? ਫਿਕਰ ਪੈ ਗਿਆ। ਕਹਿੰਦੇ, ਇਕੱਲੇ ਆਓਗੇ? ਕਹਿੰਦੇ, ਨਹੀਂ ਨਹੀਂ, 30-40 ਸਿੱਖਾਂ ਦੇ ਨਾਲ ਆਵਾਂਗੇ। ਕਹਿੰਦੇ, ਮਹਾਰਾਜ ਫਿਰ ਨਾ ਆਇਓ। ਮਹਾਰਾਜ ਕਹਿੰਦੇ, ਕਿਉਂ ਭਾਈ? ਕਿ ਫਿਰ ਰੋ ਕੇ ਕਹਿੰਦਾ, ਮਹਾਰਾਜ ਮੈਂ ਬੜਾ ਗਰੀਬੜਾ, ਮੇਰੇ ਘਰ 'ਚ ਬੜੀ ਗਰੀਬੀ ਆ, ਜੇ ਤੇ ਤੁਸੀਂ ਇਕੱਲੇ ਆਓ ਤੇ ਮੈਂ ਤੁਹਾਨੂੰ ਲੰਗਰ ਪ੍ਰਸ਼ਾਦਾ ਛਕਾ ਸਕਦਾ, ਮੈਂ 30-40 ਸਿੱਖਾਂ ਨੂੰ ਲੰਗਰ ਨਹੀਂ ਛਕਾ ਸਕਦਾ। ਮਹਾਰਾਜ ਕਹਿੰਦੇ, ਜਦੋਂ ਅਸੀਂ ਆਵਾਂਗੇ ਨਾ ਤੁਹਾਡੇ ਗ੍ਰਹਿ ਵਿਖੇ, ਉਦੋਂ ਤੁਸੀਂ ਗਰੀਬ ਨਹੀਂ ਹੋਵੋਗੇ, ਉਦੋਂ ਤੁਹਾਡੀ ਛੰਨ ਨਹੀਂ ਹੋਏਗੀ, ਉਦੋਂ ਤੁਹਾਡਾ ਬਹੁਤ ਵੱਡਾ ਮਹਿਲ ਹੋਏਗਾ, ਉਦੋਂ ਤੁਸੀਂ ਸੇਠ ਹੋਵੋਗੇ, ਉਦੋਂ ਤੁਹਾਡਾ ਬੜਾ ਰਸੂਖ ਹੋਏਗਾ। ਕਹਿੰਦੇ, ਮਹਾਰਾਜ ਮੈਂ ਤੇ ਨਦੀ ਕਿਨਾਰੇ ਰੁੱਖੜਾ ਬਜ਼ੁਰਗ ਹਾਂ, ਕਦੋਂ ਆਓਗੇ ਉਦੋਂ ਮੈਂ ਹੋਵਾਂਗਾ? ਮਹਾਰਾਜ ਕਹਿੰਦੇ, ਨਾ ਉਦੋਂ ਤੁਸੀਂ ਹੋਵੋਗੇ, ਨਾ ਅਸੀਂ ਐਸ ਚੋਲੇ 'ਚ ਹੋਵਾਂਗੇ, ਐਸ ਸਰੀਰ ਵਿੱਚ ਹੋਵਾਂਗੇ।
ਇਹ ਵਾਪਸ ਆ ਗਿਆ ਬਖਸ਼ਿਸ਼ਾਂ ਲੈ ਕੇ। ਸਮਾਂ ਆਪਣੀ ਰਫ਼ਤਾਰ ਚੱਲਦਾ ਗਿਆ। ਇਹ ਗਾਂਹ ਆਪਣੀ ਪੀੜ੍ਹੀ ਦਰ ਪੀੜ੍ਹੀ ਦੱਸਦੇ ਰਹੇ ਕਿ ਕਦੇ ਸਾਡੇ ਘਰ ਗੁਰੂ ਨਾਨਕ ਦੀ ਜੋਤ ਦੇ ਚਰਨ ਪੈਣੇ ਹਨ। ਅੱਜ ਸਮਾਂ ਆ ਗਿਆ, ਨੌਵੇਂ ਪਾਤਸ਼ਾਹ ਦਾ ਵੇਲਾ ਆ ਗਿਆ ਤੇ ਇਹਦਾ ਪੋਤਰਾ ਹੈ ਸੇਠ ਟੋਡਰਮਲ। ਸਤਿਗੁਰ ਗੁਰੂ ਤੇਗ ਬਹਾਦਰ ਮਹਾਰਾਜ 30-35 ਸਿੰਘਾਂ ਸਮੇਤ ਇਹਦੇ ਘਰ ਵਿੱਚ ਆਉਂਦੇ ਹਨ। ਇੱਕ ਦੁਸ਼ਾਲਾ ਭੇਟ ਕਰਦਾ ਹੈ ਤੇ ਨਾਲ ਮੋਹਰਾਂ ਰੱਖਦਾ। ਮਹਾਰਾਜ ਦੁਸ਼ਾਲਾ ਤੇ ਚੱਕ ਲੈਂਦੇ, ਕਹਿੰਦੇ ਮੋਹਰਾਂ ਰੱਖ ਲਾ ਸੇਠ ਟੋਡਰਮਲ। ਮਹਾਰਾਜ ਨਹੀਂ, ਭੇਟਾ ਕੀਤੀਆਂ ਰੱਖ ਲਓ। ਮਹਾਰਾਜ ਕਹਿੰਦੇ ਇੰਨੀਆਂ ਨਹੀਂ ਚਾਹੀਦੀਆਂ ਸਾਨੂੰ, ਹੋਰ ਚਾਹੀਦੀਆਂ ਮੋਹਰਾਂ। ਕਹਿੰਦਾ ਮਹਾਰਾਜ ਇੱਕ ਥਾਲੀ ਹੋਰ ਹੈ ਭਰੀ। ਕਹਿੰਦੇ ਨਹੀਂ, ਇੰਨੀਆਂ ਨਹੀਂ ਚਾਹੀਦੀਆਂ, ਗੱਡਾ ਭਰ ਕੇ ਚਾਹੀਦੀਆਂ। ਕਹਿੰਦਾ ਮਹਾਰਾਜ ਤੁਸੀਂ ਕਿਰਪਾ ਕਰੋ, ਮੇਰੇ ਬਾਗ ਹਨ, ਮੈਂ ਬਾਗ ਵੇਚ ਦਿੰਨਾ, ਮੈਂ ਘਰ ਬਾਰ ਵੇਚ ਕੇ ਗੱਡਾ ਭਰ ਕੇ ਮੋਹਰਾਂ ਲੈ ਆਉਣਾ। ਕਹਿੰਦੇ ਨਹੀਂ, ਅੱਜ ਨਹੀਂ, ਤੂੰ ਸਾਂਭ ਕੇ ਰੱਖ, ਇਕੱਠੀਆਂ ਕਰੀ ਜਾ, ਸਮਾਂ ਆਉਣ ਤੇ ਸੇਠ ਤੇਰੇ ਕੋਲੋਂ ਆਪਾਂ ਗੱਡਾ ਭਰ ਕੇ ਮੋਹਰਾਂ ਦੀਆਂ ਲੈ ਲਵਾਂਗੇ, ਭੇਟਾ ਤੇਰੀ ਹੈ। ਅੱਜ ਉਹ ਸਮਾਂ ਆ ਗਿਆ। ਸੇਠ ਟੋਡਰਮਲ ਦਾ ਬੜਾ ਰਸੂਖ ਸੀ। ਇਸ ਨੇ ਗੱਲ ਕੀਤੀ ਕਿ ਸਾਹਿਬਜ਼ਾਦਿਆਂ ਦਾ ਮੈਂ ਸੰਸਕਾਰ ਕਰਨਾ, ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨਾ। ਇੱਧਰ ਮੋਤੀ ਰਾਮ ਮਹਿਰਾ ਗਿਆ ਤੇ ਉਹਨੇ ਜਾ ਕੇ ਦੱਸਿਆ, ਮਾਤਾ ਤੇਰੇ ਪੋਤਰੇ ਸ਼ਹੀਦੀ ਪਾ ਗਏ। ਜਦੋਂ ਜਾ ਕੇ ਦੱਸਦਾ ਮਾਂ ਨੂੰ, ਮਾਂ ਪੁੱਛਦੀ ਅੱਜ ਮੇਰੇ ਲਾਲ ਨਹੀਂ ਆਏ? ਚੁੱਪ ਹੋ ਜਾਂਦਾ, ਸੁੰਨ ਹੋ ਜਾਂਦਾ। ਮਾਂ ਮੇਥੋਂ ਦੱਸ ਨਹੀਂ ਹੁੰਦਾ। ਨੂਰੇ ਮਾਹੀ ਨੇ ਆਖਿਆ ਸੀ ਨਾ, ਜਦੋਂ ਮਾਂ ਗੁਜਰ ਕੌਰ ਜੀ ਦੇ ਲਾਲ ਨੇ ਭੇਜਿਆ ਨਾ ਨੂਰੇ ਮਾਹੀ ਨੂੰ ਕਿ ਆਖਦੇ ਹਨ ਸਤਿਗੁਰ ਮਹਾਰਾਜ ਜੀ ਕਿ ਜਾ ਨੂਰਿਆ, ਰਾਏ ਕੱਲੇ ਨੂੰ ਕਹਿੰਦੇ ਕੋਈ ਆਪਣਾ ਵਫਾਦਾਰ ਬੰਦਾ ਭੇਜ, ਸਾਡੇ ਸਾਹਿਬਜ਼ਾਦਿਆਂ ਦੀ ਖਬਰ ਲਿਆਵੇ ਸਰਹੰਦ ਤੋਂ ਜਾ ਕੇ। ਉਹ ਕਹਿੰਦਾ ਮੇਰਾ ਨੌਕਰ ਜਿਹੜਾ ਮੱਝਾਂ ਚਾਰਦਾ ਨਾ ਨੂਰਾ, ਦਾਤਾ ਜੀ, ਇਹਨੇ ਨੂਰੇ ਨੇ ਹੀ ਗੰਗਾ ਸਾਗਰ ਦੇ ਵਿੱਚ ਸਤਿਗੁਰਾਂ ਨੂੰ ਦੁੱਧ ਪਿਆਇਆ ਸੀ ਨਾ, ਤੇ ਇੱਕ ਬੂੰਦ ਵੀ ਬਾਹਰ ਨਹੀਂ ਸੀ ਨਿਕਲੀ। ਤੇ ਜਦੋਂ ਆਖਦੇ ਨੂਰੇ ਦੀ ਭੈਣ ਨੂਰਾਂ ਵਿਆਹੀ ਹੋਈ ਆ ਸਰਹੰਦ, ਨੂਰਾ ਜਾਏਗਾ ਖਬਰ ਲੈ ਕੇ ਆਏਗਾ। ਨੂਰਾ ਗਿਆ। ਸ਼ਾਮ ਹੋਈ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੇਖ ਦਇਆ ਸਿੰਘਾ ਨੂਰਾ ਆਉਂਦਾ? ਕਹਿੰਦੇ ਨਹੀਂ ਮਹਾਰਾਜ, ਸਰਹੰਦ ਬੜੀ ਦੂਰ ਆ, ਨੂਰਾ ਅਜੇ ਕਿੱਥੇ ਆ ਜਾਏਗਾ? ਕਹਿੰਦੇ ਵੇਖ ਨੂਰਾ ਆਉਂਦਾ। ਰੁੱਖ ਤੇ ਚੜ੍ਹ ਕੇ ਵੇਖਿਆ, ਕਹਿੰਦੇ ਹਾਂ ਮਹਾਰਾਜ ਨੂਰਾ ਤੁਰਿਆ ਆਉਂਦਾ। ਨੂਰਾ ਆ ਕੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹੋਏ ਸਨ, ਸਾਹਮਣੇ ਬਹਿ ਗਿਆ।
ਮਹਾਰਾਜ ਕਹਿੰਦੇ, ਨੂਰਿਆ ਬੋਲ, ਦੱਸ ਸਰਹੰਦ ਵਿੱਚ ਕੀ ਬੀਤਿਆ, ਹਾਲ ਸੁਣਾ। ਤੇ ਨੂਰੇ ਨੇ ਰੋ ਕੇ ਆਖਿਆ, ਸਤਿਗੁਰੂ, ਮੈਂ ਕੱਲ੍ਹ ਦੀ ਸ਼ਾਮ ਤੁਹਾਨੂੰ ਸੁਣਾ ਨਹੀਂ ਸਕਦਾ। ਦਾਤਾ ਜੀ, ਮੇਥੋਂ ਸੁਣਾਈ ਨਹੀਂ ਜਾਣੀ ਕੱਲ੍ਹ ਦੀ ਸ਼ਾਮ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨੂਰਿਆ, ਤੂੰ ਮੈਨੂੰ ਕੱਲ੍ਹ ਦੀ ਸ਼ਾਮ ਸੁਣਾ ਦੇ, ਮੈਨੂੰ ਸ਼ਾਮਾਂ ਸੁਣਨ ਦੀ ਆਦਤ ਪੈ ਚੁੱਕੀ ਹੈ, ਮੈਂ ਸ਼ਾਮਾਂ ਸੁਣਨ ਦਾ ਆਦੀ ਹਾਂ। ਉਸ ਦਿਨ ਵੀ ਸ਼ਾਮ ਸੀ ਜਿਸ ਦਿਨ ਕਸ਼ਮੀਰੀ ਪੰਡਤ ਆ ਕੇ ਮੇਰੇ ਪਿਤਾ ਕੋਲ ਕੁਰਲਾਉਂਦੇ ਸੀ ਕਿ ਸਾਡਾ ਧਰਮ ਖਤਰੇ ਵਿੱਚ ਹੈ। ਉਸ ਦਿਨ ਵੀ ਪਿਤਾ ਨੂੰ ਆਖਿਆ ਸੀ ਕਿ ਸੀਸ ਦੀਜੀਏ ਧਰਮ ਪਰ। ਉਸ ਦਿਨ ਵੀ ਆਖਿਆ ਸੀ, ਬਾਲ ਗੋਬਿੰਦ ਦਮ ਖੋਲ ਬੋਲ ਨਿਕਲੇ ਹੋਊ ਧਰਮ ਤੋਂ ਅੱਜ ਕੁਰਬਾਨ ਕਿਹੜਾ। ਉਸ ਦਿਨ ਵੀ ਪਿਤਾ ਨੂੰ ਆਖਿਆ ਸੀ, ਮਹਾਂਪੁਰਖਾਂ ਦੀ ਕੁਰਬਾਨੀ ਦੀ ਲੋੜ ਹੈ ਅੱਜ ਪਿਤਾ ਜੀ, ਆਪ ਤੋਂ ਵੱਧ ਮਹਾਨ ਕਿਹੜਾ। ਉਸ ਦਿਨ ਵੀ ਸ਼ਾਮ ਸੀ ਜਿੱਦਣ ਕਟਿਆ ਹੋਇਆ ਸੀਸ ਪਿਤਾ ਦਾ ਆਇਆ ਸੀ ਨਾ, ਉਸ ਦਿਨ ਵੀ ਇੱਕ ਸ਼ਾਮ ਮੈਂ ਵੇਖੀ ਸੀ। ਜਦੋਂ ਪਿਤਾ ਦਾ ਸੰਸਕਾਰ ਕੀਤਾ, ਉਹ ਵੀ ਸ਼ਾਮ ਸੀ। ਜਦੋਂ 20-21 ਦਸੰਬਰ 1704 ਦੀ ਵਿਚਕਾਰਲੀ ਰਾਤ ਨੂੰ ਆਨੰਦਾਂ ਦੀ ਪੁਰੀ ਨੂੰ ਛੱਡਿਆ, ਕਹਿੰਦੇ ਉਦਣ ਵੀ ਸ਼ਾਮ ਸੀ। ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਆਖਦੇ, ਜਿਸ ਦਿਨ ਮੈਂ ਚਮਕੌਰ ਦੀ ਗੜ੍ਹੀ ਦੇ ਵਿੱਚ ਪ੍ਰਵੇਸ਼ ਕੀਤਾ, ਉਦਣ ਵੀ ਸ਼ਾਮ ਸੀ। ਤੇ ਜਿੱਦਣ ਕਹਿੰਦੇ ਲਾਲਾਂ ਨੂੰ ਕਟਾ ਕੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ, ਉਦਣ ਵੀ ਸ਼ਾਮ ਸੀ। ਮੈਂ ਆਪਣੇ ਪੁੱਤਰਾਂ ਦੇ ਟੁਕੜੇ ਟੁਕੜੇ ਹੁੰਦੇ ਆਪਣੀਆਂ ਅੱਖਾਂ ਸਾਹਮਣੇ ਤੱਕੇ, ਉਹ ਵੀ ਨੂਰਿਆ ਸ਼ਾਮ ਸੀ। ਤੂੰ ਇਹ ਕੱਲ੍ਹ ਵਾਲੀ ਸ਼ਾਮ ਵੀ ਸੁਣਾ ਦੇ, ਮੈਨੂੰ ਸ਼ਾਮਾਂ ਸੁਣਨ ਦੀ ਆਦਤ ਪੈ ਚੁੱਕੀ ਹੈ। ਤੇ ਗੁਰੂ ਗੋਬਿੰਦ ਸਿੰਘ ਦੀ ਮਾਂ ਨੇ ਕੀ ਆਖਿਆ? ਮਾਤਾ ਗੁਜਰ ਕੌਰ ਜੀ ਨੇ ਆਖਦੀ, ਮੋਤੀਆ, ਤੂੰ ਸਾਰਾ ਹਾਲ ਮੈਨੂੰ ਸੁਣਾ ਦੇ ਲਾਲਾਂ ਦਾ, ਤੂੰ ਘਬਰਾ ਨਾ ਕਿ ਬਜ਼ੁਰਗ ਮਾਂ ਘਬਰਾ ਜਾਏਗੀ। ਕਈ ਆਖਦੇ ਮਾਂ ਗੁਜਰ ਕੌਰ ਨੇ ਆਤਮ ਹੱਤਿਆ ਕਰ ਲਈ। ਉਹ ਮਾਂ ਗੁਜਰ ਕੌਰ ਆਤਮ ਹੱਤਿਆ ਕਰਨ ਵਾਲੀ ਨਹੀਂ ਆ, ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਨੂੰਹ ਹੈ ਮਾਤਾ ਗੁਜਰੀ। ਤੇ ਉਹਨੇ 1634 ਵਿੱਚ ਮਾਤਾ ਦੀ ਆਨੰਦ ਕਾਰਜ ਹੁੰਦਾ, ਸ਼ਾਦੀ ਹੁੰਦੀ ਗੁਰੂ ਤੇਗ ਬਹਾਦਰ ਸਾਹਿਬ ਨਾਲ, ਤੇ 1666 ਦੇ ਵਿੱਚ ਘਰ ਵਿੱਚ ਪੁੱਤਰ ਦਾ ਪ੍ਰਕਾਸ਼ ਹੁੰਦਾ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੇਰੀ ਮਾਤਾ ਤੇ ਮੇਰਾ ਪਿਤਾ ਨੇ ਬਹੁਤ ਘੋਰ ਆਰਾਧਨਾ ਕੀਤੀ ਉਸ ਅਕਾਲ ਪੁਰਖ ਦੀ। ਮਾਤਾ ਜੀ ਵੀ 26 ਸਾਲ ਭੋਰੇ ਦੇ ਦਰਵਾਜ਼ੇ ਤੇ ਹੀ ਬੈਠੇ ਰਹੇ।
ਗੁਰੂ ਤੇਗ ਬਹਾਦਰ ਸਾਹਿਬ ਭੋਰੇ 'ਚ ਭਗਤੀ ਕਰਦੇ ਆ ਬਾਬਾ ਬਕਾਲਾ ਸਾਹਿਬ। ਤਾਤ ਮਾਤ ਮੁਰ ਅਲਖ ਅਰਾਧਾ। ਮਾਤਾ ਪਿਤਾ ਨੇ ਆਰਾਧਨਾ ਕੀਤੀ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਹਿੰਦੇ ਭਗਤੀ ਕੀਤੀ, ਮਾਤਾ ਜੀ ਨੇ ਕਿੱਥੇ ਕੀਤੀ? ਭੋਰੇ ਦੇ ਦਰਵਾਜ਼ੇ ਤੇ ਬਹਿ ਕੇ ਕੀਤੀ, ਖੜ ਕੇ ਕੀਤੀ ਕਿ ਮੇਰੇ ਸਿਰ ਦੇ ਸਾਈਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਪਵੇ, ਇੱਕ ਆਵਾਜ਼ ਦੇਣ ਤੇ ਮੈਂ ਉਹ ਹਾਜ਼ਰ ਕਰ ਦੇਵਾਂ। ਕੋਈ ਦਰਸ਼ਨਾਂ ਵਾਲਾ ਆਵੇ ਤੇ ਮੇਰੇ ਪਤੀ ਦੀ ਸਮਾਧੀ ਲੱਗੀ ਨਾ ਟੁੱਟੇ ਕਿਤੇ, ਇਸ ਕਰਕੇ ਮੈਂ ਆਏ ਗਏ ਨੂੰ ਰੋਕ ਸਕਾਂ। ਮਾਤ ਗੁਜਰ ਕੌਰ ਨੇ ਭੋਰੇ ਦੇ ਦਰਵਾਜ਼ੇ ਤੇ ਬਹਿ ਕੇ ਭਗਤੀ ਕੀਤੀ। ਉਹ ਭਗਤੀ ਦੀ ਮੂਰਤ। ਫਿਰ ਪਿਤਾ ਨੂੰ, ਆਪਣੇ ਪਤੀ ਨੂੰ ਤੋਰਿਆ ਕੁਰਬਾਨੀ ਵਾਸਤੇ। ਫਿਰ ਪਤੀ ਦਾ ਕੱਟਿਆ ਹੋਇਆ ਸੀਸ ਵੀ ਦੇਖਿਆ। 8.75 ਸਾਲ ਦੇ ਵਿੱਚ ਲਾਲ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਵੀ ਇਸ ਮਾਂ ਨੇ ਤੱਕਿਆ। ਆਨੰਦਾਂ ਦੀ ਪੁਰੀ ਨੂੰ ਛੱਡਿਆ ਵੀ ਇਸ ਮਾਤ ਨੇ, ਮਾਤਾ ਗੁਜਰੀ ਜੀ ਨੇ। ਮਾਤਾ ਗੁਜਰੀ ਜੀ ਆਖਦੇ ਆ, ਤੂੰ ਮੋਤੀਆ ਦੱਸ ਦੇ ਹਾਲ ਸਾਰਾ। ਮਾਤਾ ਗੁਜਰੀ ਜੀ ਪਤਾ ਕੌਣ ਸਨ? ਕਵੀ ਦੀ ਉਡਾਰੀ ਹੈ, ਕਵੀ ਆਖਦਾ ਹੈ, ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਜਦੋਂ ਗੁਰੂ ਗੋਬਿੰਦ ਸਿੰਘ ਦਾ ਨਾਂ ਆ ਜਾਂਦਾ ਨਾ, ਤੇ ਫਿਰ ਹਰ ਕਵੀ ਸਮਝ ਜਾਂਦਾ ਕਿ ਉਹ ਕਿਹੜੀ ਹਸਤੀ ਹੋਏਗੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਿਸ਼ਤਾ ਜੁੜਦਾ। ਤੇ ਜਿਹੜੀ ਮਾਂ ਜਨਮ ਦੇਣ ਵਾਲੀ ਮਾਂ ਗੁਜਰੀ ਹੈ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦੂ ਧਰਮ ਦੀ ਰਾਖੀ ਕਰਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਤਿਲਕ ਜੰਜੂ ਦੀ ਰਾਖੀ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰੇ ਪੋਤੇ ਸੀ ਚਮਕੌਰ ਗੜ੍ਹੀ, ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ।
ਜੋ ਕਦੇ ਨਾ ਮੁੜ ਕੇ ਆਉਣੀ ਸੀ, ਮੇਰੇ ਘਰ ਚੋਂ ਐਸੀ ਛਾਂ ਗੁਜ਼ਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮਾਂ ਗੁਜਰ ਕੌਰ ਜੀ ਆਖਦੇ ਹਨ, ਤੂੰ ਮੋਤੀਆ ਮੈਨੂੰ ਸਾਰਾ ਹਾਲ ਕਹਿ ਕੇ ਸੁਣਾ ਦੇ। ਸਾਰਾ ਹਾਲ ਮੋਤੀ ਮਹਿਰੇ ਕੋਲੋਂ ਮਾਂ ਗੁਜਰ ਕੌਰ ਨੇ ਸੁਣਿਆ। ਤੇ ਮਾਤਾ ਗੁਜਰ ਕੌਰ ਜੀ ਉਸ ਅਕਾਲ ਦੀ ਮੂਰਤ ਨੇ, ਉਸ ਤਪਸਵੀ ਰੂਹ ਨੇ ਸਾਹਿਬਜ਼ਾਦਿਆਂ ਨੂੰ ਆਖਿਆ ਸੀ, ਤੁਸੀਂ ਚਲੋ, ਮੈਂ ਤੁਹਾਡੇ ਮਗਰੇ ਆਵਾਂ। ਤੇ ਮਾਤਾ ਜੀ ਸਮਾਧੀ ਲਾ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਅੱਜ ਇੱਥੇ ਸੇਠ ਟੋਡਰਮੱਲ ਦਾ ਬੜਾ ਰਸੂਖ ਸੀ। ਉਹ ਬੜੇ ਸਿਫਾਰਸ਼ਾਂ ਪਾ ਕੇ ਵਜੀਦੇ ਨੂੰ ਮਨਾ ਲੈਂਦਾ ਹੈ ਕਿ ਮੈਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ। ਕਈ ਵੀਰ ਆਖ ਦਿੰਦੇ ਆ ਕਿ ਬੜੀ ਮਹਿੰਗੀ ਧਰਤੀ ਹੈ। ਅਸਲ ਵਿੱਚ ਮਹਿੰਗੀ ਧਰਤੀ ਨਹੀਂ ਹੈ, ਅਮੋਲਕ ਧਰਤੀ ਹੈ ਉਹ ਜਿੱਥੇ ਸਾਹਿਬਜ਼ਾਦਿਆਂ ਦੇ ਸੰਸਕਾਰ ਹੋਏ। ਇਸ ਤੋਂ ਅਗਾਂਹ ਦਾ ਇਤਿਹਾਸ ਮੈਂ ਆਪ ਦੇ ਨਾਲ ਕੱਲ੍ਹ ਦੇ ਦਿਹਾੜੇ ਵਿਚਾਰ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਗੁਰੂ ਰੂਪ ਸਾਧ ਸੰਗਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਯੋਗ ਹਨ। ਕੱਲ੍ਹ ਜ਼ਿਕਰ ਕਰਾਂਗੇ ਕਿਵੇਂ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਅਗਲਾ ਇਤਿਹਾਸ ਕੱਲ੍ਹ ਵਿਚਾਰਾਂਗੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।